ਨਾਮ ਮੇਰਾ ਕਰਮ ਸਿੰਘ ਜੀ ਤੇ ਪਿੰਡ ਨਾਇਤਪੁਰਾ ਜੀ।
ਕੀ ਮਾਮਲਾ ਹੋਇਆ ਜੀ?
ਇਹ ਮਾਮਲਾ ਖੇਤਾਂ 'ਚ ਅੱਗ ਲੱਗੀ ਹੈ ਜੀ ਤੇ ਖੇਤਾਂ 'ਚ ਅੱਗ ਲੱਗੀ ਲੱਗਦੀ ਅੱਗ ਫੈਲ ਗਈ, ਫੈਲ ਕੇ ਮੇਰੇ ਪਸ਼ੂਆਂ 'ਚ ਵੜ ਗਈ ਜੀ। ਉਸ ਤੋਂ ਬਾਅਦ ਫਿਰ ਮੇਰੇ ਪਸ਼ੂਆਂ ਨੂੰ ਕਾਫੀ ਅੱਗ ਲੱਗੀ ਤੇ ਦੋ ਪਸ਼ੂ ਮੇਰੇ ਮਰ ਗਏ।
ਸਾਡੇ ਪਿੰਡ ਨਾਇਤਪੁਰ ਦੇ ਵਿੱਚ ਜੀ ਸਾਡੇ ਇੱਕ ਮਜ਼ਦੂਰ ਪਰਿਵਾਰ ਸਰਦਾਰ ਕਰਮ ਸਿੰਘ ਜੀ, ਉਹਨਾਂ ਦੇ ਡੰਗਰਾਂ ਵਾਲੇ ਤਬੇਲੇ ਦੇ ਵਿੱਚ ਨਾਲ ਲੱਗਦੇ ਖੇਤਾਂ ਦੇ ਵਿੱਚੋਂ ਜੋ ਅੱਗ ਸੀ ਕਰਚਿਆਂ ਤੋਂ, ਉਹ ਅੱਗ ਇਹਨਾਂ ਦੇ ਡੰਗਰਾਂ ਵਾਲੇ ਘਰ 'ਚ ਵੜ ਗਈ ਅਤੇ ਅੱਗ ਇੰਨੀ ਭਿਆਨਕ ਸੀ, ਇੰਨੀ ਵੱਧ ਚੁੱਕੀ ਸੀ ਕਿ ਉਹਦੇ ਵਿੱਚੋਂ ਦੋ ਚਾਰ ਡੰਗਰ ਜਿਹੜੇ ਖੋਲ੍ਹਣ ਦੇ ਵਿੱਚ ਅਸੀਂ ਸਫਲ ਰਹੇ, ਜਿਹੜੇ ਕਿ ਬੁਰੀ ਤਰ੍ਹਾਂ ਝੁਲਸੇ ਗਏ।
ਪਿੰਡ ਅਨਾਇਤਪੁਰਾ ਵਿਖੇ ਖੇਤਾਂ 'ਚ ਕਣਕ ਦੇ ਨਾੜ ਨੂੰ ਲੱਗੀ ਅੱਗ ਦੀਆਂ ਲਪੇਟਾਂ ਨੇ ਕਰਮ ਸਿੰਘ ਵਾਸੀ ਪਿੰਡ ਅਨਾਇਤਪੁਰਾ ਦੇ ਪਸ਼ੂਆਂ ਵਾਲੇ ਬਾੜੇ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿਸ ਕਾਰਨ ਇੱਕ ਗਾਂ ਅਤੇ ਇੱਕ ਬੱਕਰੀ ਦੀ ਮੌਤ ਹੋ ਜਾਣ ਅਤੇ 7 ਪਸ਼ੂਆਂ ਦੇ ਜ਼ਖਮੀ ਹੋ ਜਾਣ ਦੀ ਸੂਚਨਾ ਹੈ। ਪਸ਼ੂਆਂ ਦਾ ਇਲਾਜ ਕਰ ਰਹੇ ਅਫਸਰ ਡਾਕਟਰ ਪ੍ਰਦੀਪ ਸਿੰਘ ਨੇ ਦੱਸਿਆ ਕਿ ਉਹ ਘਟਨਾ ਸਥਾਨ ਤੇ ਪਹੁੰਚੇ ਤਾਂ ਇੱਕ ਸੂਣ ਵਾਲੀ ਗਾਂ ਅਤੇ ਬੱਕਰੀ ਦੀ ਮੌਤ ਹੋ ਚੁੱਕੀ ਸੀ, ਜਦੋਂ ਕਿ 3 ਬੱਕਰੀਆਂ, 3 ਮੱਝਾਂ ਅਤੇ ਇੱਕ ਗਾਂ ਜ਼ਖਮੀ ਹਾਲਤ 'ਚ ਸਨ, ਜਿਨ੍ਹਾਂ ਨੂੰ ਤੁਰੰਤ ਮੁੱਢਲੀ ਸਹਾਇਤਾ ਦੇ ਕੇ ਇਲਾਜ ਸ਼ੁਰੂ ਕੀਤਾ ਗਿਆ। ਥਾਣਾ FATEHGARD SAHIB ਦੇ ਸਬ ਇੰਸਪੈਕਟਰ ਸਪਿੰਦਰ ਸਿੰਘ ਨੇ ਕਿਹਾ, ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ, ਅੱਗ ਕੁਦਰਤੀ ਲੱਗੀ ਹੈ ਜਾਂ ਕਿਸੇ ਵੱਲੋਂ ਜਾਣਬੁੱਝ ਕੇ ਲਗਾਈ ਗਈ ਹੈ।
ਨਾਮ ਮੇਰਾ ਕਰਮ ਸਿੰਘ ਜੀ ਤੇ ਪਿੰਡ ਨਾਇਤਪੁਰਾ ਜੀ।
ਕੀ ਮਾਮਲਾ ਹੋਇਆ ਜੀ ਇੱਥੇ?
ਇਹ ਮਾਮਲਾ ਖੇਤਾਂ 'ਚ ਅੱਗ ਲੱਗੀ ਹੈ ਜੀ ਤੇ ਖੇਤਾਂ 'ਚ ਅੱਗ ਲੱਗੀ ਲੱਗਦੀ ਅੱਗ ਫੈਲ ਗਈ, ਫੈਲ ਕੇ ਮੇਰੇ ਪਸ਼ੂਆਂ 'ਚ ਵੜ ਗਈ ਜੀ। ਉਸ ਤੋਂ ਬਾਅਦ ਫਿਰ ਮੇਰੇ ਪਸ਼ੂਆਂ ਨੂੰ ਕਾਫੀ ਅੱਗ ਲੱਗੀ ਤੇ ਦੋ ਪਸ਼ੂ ਮੇਰੇ ਮਰ ਗਏ ਤੇ ਬਾਕੀ ਸਾਰੇ ਮਤਲਬ ਪਸ਼ੂ ਮੇਰੇ ਝੁਲਸੇ ਗਏ। ਤੇ ਮੈਂ ਸਰਕਾਰ ਵੱਲੋਂ ਮੰਗ ਕਰਦਾ ਵੀ ਮੇਰੇ ਪਸ਼ੂਆਂ ਦਾ ਮੈਨੂੰ ਜੋ ਮੁਆਵਜ਼ਾ ਦਿੱਤਾ ਜਾਵੇ।
ਕਿਹੜੇ ਕਿਹੜੇ ਜਾਨਵਰ ਨੇ ਜਿਹੜੇ?
ਜਾਨਵਰ ਇੱਕ ਗਾਂ ਮਰ ਗਈ, ਇੱਕ ਮੇਰਾ ਛੇਲਾ ਮਰ ਗਿਆ।
ਠੀਕ ਹੈ। ਗਾਂ ਸੂਣ ਵਾਲੀ ਸੀ?
ਗਾਂ ਸੂਣ ਵਾਲੀ ਸੀ ਥੋੜ੍ਹੀ।
ਤੇ ਜ਼ਖਮੀ ਕਿੰਨੇ ਕੌਣ? ਜ਼ਖਮੀ ਕਿੰਨੇ ਨੇ?
ਜ਼ਖਮੀ 7 ਜ਼ਖਮੀ ਨੇ।
ਦਿਖਾ ਦਿਓ ਨਾ। ਇਹ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ?
ਕਾਰਨ ਦਾ ਕੋਈ ਪਤਾ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਜੇ ਹੁਣ ਕਿਸੇ ਨੇ ਅੱਗ ਲਾਈ ਆ ਤਾਂ ਉਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਬਾਕੀ ਜੋ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਕੀ ਕੁਝ ਸੜਿਆ ਹੋਰ ਵੀ ਇਸ ਤੋਂ ਇਲਾਵਾ ਘਰ ਦਾ ਸਮਾਨ?
ਉਸਦਾ ਸਮਾਨ ਤਾਂ ਸਾਡਾ ਜੀ ਮਕਾਨ ਪਾ ਰਹੇ ਤੇ ਸੀ, ਉਹ ਸਮਾਨ ਰੱਖਿਆ ਹੋਇਆ ਤਾਂ ਪੇਟੀ ਜਲ ਗਈ, ਅਲਮਾਰੀ ਜਲ ਗਈ, ਉਹਦੇ ਕੱਪੜੇ ਕੁੱਪੜੇ ਸਾਰੇ ਜਲ ਗਏ, ਹਾਂ, ਤੂੜੀ ਜਲ ਗਈ ਆ।
ਲੱਕੜ ਦਾ ਸਮਾਨ ਜਲ ਗਿਆ।
ਸਾਡੇ ਪਿੰਡ ਨਾਥਪੁਰ ਦੇ ਵਿੱਚ ਜੀ ਸਾਡੇ ਇੱਕ ਮਜ਼ਦੂਰ ਪਰਿਵਾਰ ਸਰਦਾਰ ਕਰਮ ਸਿੰਘ ਜੀ, ਉਹਨਾਂ ਦੇ ਡੰਗਰਾਂ ਵਾਲੇ ਤਬੇਲੇ ਦੇ ਵਿੱਚ ਨਾਲ ਲੱਗਦੇ ਖੇਤਾਂ ਦੇ ਵਿੱਚੋਂ ਜੋ ਅੱਗ ਸੀ ਕਰਚਿਆਂ ਤੋਂ, ਉਹ ਅੱਗ ਇਹਨਾਂ ਦੇ ਡੰਗਰਾਂ ਵਾਲੇ ਘਰ 'ਚ ਵੜ ਗਈ ਅਤੇ ਅੱਗ ਇੰਨੀ ਭਿਆਨਕ ਸੀ, ਇੰਨੀ ਵੱਧ ਚੁੱਕੀ ਸੀ ਕਿ ਉਹਦੇ ਵਿੱਚੋਂ ਦੋ ਚਾਰ ਡੰਗਰ ਜਿਹੜੇ ਖੋਲ੍ਹਣ ਦੇ ਵਿੱਚ ਅਸੀਂ ਸਫਲ ਰਹੇ, ਜਿਹੜੇ ਕਿ ਬੁਰੀ ਤਰ੍ਹਾਂ ਝੁਲਸੇ ਗਏ। ਔਰ ਇੱਕ ਗਾਂ ਸੂਣੇ ਵਾਲੀ ਉਹ ਮਰ ਚੁੱਕੀ ਉੱਥੇ ਮੌਕੇ ਤੇ, ਤੇ ਇੱਕ ਛੇਲਾ ਉਹਦੀ ਵੀ ਉੱਥੇ ਮੌਤ ਹੋ ਚੁੱਕੀ ਹੈ, ਤੁਸੀਂ ਦੇਖ ਕੇ ਆਏ ਹੈਗਾ ਹੈ। ਅਤੇ ਬਾਕੀ ਬੱਕਰੀਆਂ ਜਿਹੜੀਆਂ ਉਹ ਵੀ ਝੁਲਸੀਆਂ ਗਈਆਂ ਤੇ ਕੀਮਤੀ ਮੱਝਾਂ ਜਿਹੜੀਆਂ ਤੁਸੀਂ ਦੇਖੀਆਂ ਨੇ ਔਰ ਮੱਝਾਂ ਦੇ ਬੱਚੇ ਕੱਟੀਆਂ ਨੇ ਜਿਹੜੀਆਂ ਫਲੀਆਂ ਹੋਈਆਂ ਸਨ ਔਰ ਚੰਗੇ ਮੁੱਲ ਦੇ ਡੰਗਰ ਸਨ ਇਹ, ਜਿਨ੍ਹਾਂ ਤੋਂ ਗਰੀਬ ਲੋਕਾਂ ਨੂੰ ਬੜੀ ਆਸ ਹੁੰਦੀ ਹੈ, ਜਿਹਦੇ ਨਾਲ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਵਿਆਹ ਕਰਦੇ ਆ ਅਤੇ ਕੋਈ ਆਪਣਾ ਮਕਾਨ ਬਣਾਉਂਦੇ ਆ, ਕਿਉਂਕਿ ਸਾਡੇ ਕੋਲ ਜਰੀਆ ਗਰੀਬ ਲੋਕਾਂ ਕੋਲ ਹੋਰ ਹੁੰਦਾ ਨਹੀਂ ਹੈ। ਮਜ਼ਦੂਰੀ ਨਾਲ ਤਾਂ ਆਪਣਾ ਘਰੇ ਚੱਲਦਾ ਤੇ ਸਾਡਾ ਜਿਹੜਾ ਹੋਰ ਕਾਰੋਬਾਰ ਆ ਉਹ ਸਾਰਾ ਕੁਝ ਸਾਡਾ ਡੰਗਰਾਂ ਤੇ ਨਿਰਭਰ ਕਰਦਾ। ਸੋ ਇਸ ਮਜ਼ਦੂਰ ਪਰਿਵਾਰ ਦੇ ਨਾਲ, ਬੜਾ ਗਰੀਬ ਪਰਿਵਾਰ ਆ, ਇਹਨਾਂ ਦਾ ਭਰਾ ਮਕਾਨ ਬਣਾ ਰਿਹਾ ਸੀ, ਨਾਲ ਉਹਨਾਂ ਦਾ ਜਿਹੜਾ ਘਰੇਲੂ ਸਮਾਨ ਸੀ ਉਹ ਵੀ ਇਸ ਤਬੇਲੇ ਦੇ ਨਾਲ ਪਿਆ ਸੀ, ਜਿਵੇਂ ਪੇਟੀ ਆ, ਬੈੱਡ ਆ, ਅਲਮਾਰੀ ਆ, ਉਹਦੇ ਵੀ ਸੜ ਚੁੱਕੀਆਂ ਨੇ, ਕੱਪੜੇ ਸੜ ਗਏ ਉਹਨਾਂ ਦੇ, ਤੂੜੀ ਸੜ ਗਈ ਉਹਨਾਂ ਦੀ ਔਰ ਜਿਹੜਾ ਤਬੇਲੇ ਦੇ ਨਾਲ ਲੱਗਿਆ ਸਾਰਾ ਸਮਾਨ ਆ ਉਹ ਤਹਿਸ ਨਹਿਸ ਹੋ ਗਿਆ। ਅਤੇ ਜਿਹੜੇ ਡੰਗਰ ਜ਼ਖਮੀ ਹਾਲਤ ਦੇ ਵਿੱਚ ਪਏ ਨੇ ਉਹਨਾਂ ਦੀ ਹਾਲਤ ਬੜੀ ਤਰਸਯੋਗ ਆ। ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ, ਡਾਕਟਰਾਂ ਦੀ ਟੀਮ ਉਰੇ ਪਹੁੰਚੀ ਔਰ ਉਹ ਕਹਿੰਦੇ ਸਨ ਵੀ ਸਾਨੂੰ ਦਵਾਈਆਂ ਜੇ ਸਰਕਾਰ ਮੁਹੱਈਆ ਕਰਾਵੇ, ਜੋ ਸਾਡੇ ਕੋਲ ਹੈਗੀਆਂ ਅਸੀਂ ਦੇ ਦਾਂਗੇ, ਕਿ ਤੁਸੀਂ ਸਰਕਾਰ ਨੂੰ ਲਿਖ ਕੇ ਦਿਓ। ਔਰ ਅਸੀਂ ਪਰਿਵਾਰ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਰਿਵਾਰ ਦਾ ਜੋ ਤਕਰੀਬਨ 8 ਤੋਂ 10 ਲੱਖ ਰੁਪਏ ਦਾ ਲਗਭਗ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਡਾਕਟਰ ਪ੍ਰਦੀਪ ਸਿੰਘ ਹੈ ਜੀ। ਮੈਂ ਬਤੌਰ ਵੈਟਰਨਰੀ ਅਫਸਰ ਸਿਵਲ ਪਸ਼ੂ ਹਸਪਤਾਲ ਬੋਰਾ ਵਿਖੇ ਤੈਨਾਤ ਹਾਂ। ਮੈਨੂੰ ਕੋਈ 11:30 ਵਜੇ ਫੋਨ ਆਇਆ ਵੀ ਪਿੰਡ ਅਨਾਥਪੁਰਾ, ਜਿਹੜਾ ਕਿ ਮੇਰੀ ਅਧਿਕਾਰ ਖੇਤਰ ਦੇ ਅੰਦਰ ਆਉਂਦਾ ਹੈ, ਉੱਥੇ ਅੱਗ ਲੱਗ ਗਈ ਹੈ ਤੇ ਕੁਝ ਪਸ਼ੂ ਜਿਹੜੇ ਆ ਉਹਦੀ ਅੱਗ ਦੀ ਲਪੇਟ ਵਿੱਚ ਆ ਗਏ ਨੇ। ਮੈਂ ਮੌਕੇ ਤੇ ਜਾ ਕੇ ਵੇਖਿਆ, ਅੱਗ ਦੀ ਲਪੇਟ ਵਿੱਚ ਆਉਣ ਕਰਕੇ ਇੱਕ ਗੱਭਣ ਗਾਂ ਸੂਣ ਵਾਲੀ ਸੀ ਜਿਸ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੱਕਰੀ ਜਿਸ ਦੀ ਮੌਕੇ ਤੇ ਮੌਤ ਹੋ ਗਈ ਤੇ ਚਾਰ ਪਸ਼ੂ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਤਿੰਨ ਮੱਝਾਂ ਤੇ ਇੱਕ ਗਾਂ ਸੀ ਅਤੇ ਤਿੰਨ ਬੱਕਰੀਆਂ ਜੋ ਕਿ ਜ਼ਖਮੀ ਹੋ ਗਈਆਂ। ਤੇ
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ? ਮੁੱਢਲੀ ਪੜਤਾਲ ਤੁਹਾਨੂੰ ਦੇਖਿਆ ਹੋਣਾ, ਕੀ ਕਾਰਨ ਰਿਹਾ?
ਦੇਖੋ, ਜਦੋਂ ਮੈਂ ਪਹੁੰਚਿਆ ਉਦੋਂ ਤੇ ਮੈਂ ਇਸ ਪਾਸੇ ਆਇਆ ਨਹੀਂ, ਮੈਂ ਤੇ ਆਪਣੀ ਡਾਕਟਰੀ ਸਹਾਇਤਾ ਦੇ ਲਈ ਮੁੱਢਲੀ ਜਿਹੜਾ ਸਹਾਇਤਾ ਸੀ ਡੰਗਰਾਂ ਦੀ, ਪਸ਼ੂਆਂ ਦੀ, ਉਹਨਾਂ ਨੂੰ ਦੇਣ ਲੱਗ ਪਿਆ। ਬਾਕੀ ਅੱਗ ਲੱਗਣ ਦੇ ਕਾਰਨਾਂ ਦਾ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ।
ਪਸ਼ੂਆਂ ਦੀ ਹੁਣ ਕੀ ਹਾਲਤ ਹੈ ਜਿਹੜੇ?
ਪਸ਼ੂ ਦੇਖੋ, ਜਿਹੜੇ ਜੇ ਤੇ ਬੱਕਰੀਆਂ ਸੀ ਜਿਹੜੀਆਂ, ਉਹਨਾਂ ਨੂੰ ਤਾਂ ਮੁੱਢਲੀ ਸਹਾਇਤਾ ਦਿੱਤੀ ਗਈ, ਉਹ ਤੇ ਕਾਫੀ ਠੀਕ ਨੇ, ਮਤਲਬ ਆਊਟ ਆਫ ਡੇਂਜਰ ਨੇ। ਤੇ ਜਿਹੜੀਆਂ ਝੋਟੀ ਤੇ ਮੱਝ ਹੈ ਤੇ ਇੱਕ ਕੱਟੀ ਹੈ, ਉਸ ਦੀ ਹਾਲਤ ਵੀ ਜਿਹੜੀ ਹੈ ਉਹ ਸਥਿਰ ਹੈ। ਬਸ ਜਿਹੜੀ ਇੱਕ ਗਾਂ ਹੈ, ਉਹ ਗੱਭਣ ਹੈ, ਉਸ ਦੀ ਹਾਲਤ ਥੋੜੀ ਚਿੰਤਾਜਨਕ ਹੈ, ਉਸ ਨੂੰ ਅੰਡਰ ਆਬਜ਼ਰਵੇਸ਼ਨ ਜਿਹੜਾ ਉਹ ਰੱਖਿਆ ਗਿਆ ਹੈ। ਬਾਕੀ ਅਸੀਂ ਆਪਣੇ ਵੱਲੋਂ ਫਲੂਇਡਸ ਵਗੈਰਾ ਜਿਹੜੇ ਆ ਉਹ ਲਾ ਦਿੱਤੇ ਗਏ ਨੇ ਉਹਨਾਂ ਨੂੰ, ਪ੍ਰੀ ਮੁੱਢਲੀ ਸਹਾਇਤਾ ਜੋ ਵੀ ਹੈ ਉਹ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤੀ ਗਈ ਹੈ। ਤੇ ਮੇਰੀ ਉੱਚ ਅਧਿਕਾਰੀਆਂ ਕੋਲੋਂ ਜਾਂ ਮਹਿਕਮੇ ਕੋਲੋਂ ਇਹੀ ਮੰਗ ਹੈ ਵੀ ਪਸ਼ੂਆਂ ਦਾ ਇਲਾਜ ਕਰਨ ਲਈ ਜੋ ਵੀ ਜ਼ਰੂਰੀ ਦਵਾਈਆਂ ਦੀ ਲੋੜ ਹੈ, ਉਹ ਕਿਰਪਾ ਕਰਕੇ ਭੇਜੀਆਂ ਜਾਣ, ਤਾਂ ਜੋ ਅਸੀਂ ਪਸ਼ੂਆਂ ਦਾ ਜਿਹੜਾ ਇਲਾਜ ਹੈ ਉਹ ਆਪਣੇ ਹਿਸਾਬ ਨਾਲ ਕਰ ਸਕੀਏ।
ਸਰ, ਇਹ ਅੱਗ ਲੱਗੀ ਹੈ, ਜਿਹੜਾ ਕਣਕ ਦਾ ਨਾੜ ਹੁੰਦਾ, ਉਹਦੇ ਨਾਲ ਇੱਥੇ ਨੈਟਵਰਕ ਵਾਸੀ ਦੇ ਉਹਦੇ ਪਸ਼ੂਆਂ ਦਾ ਨੁਕਸਾਨ ਹੋਇਆ। ਇਹ ਪਤਾ ਕਰ ਰਹੇ ਹਾਂ ਵੀ ਨਾਲ ਅੱਗ ਕੁਦਰਤੀ ਲੱਗੀ ਹੈ ਜਾਂ ਕਿਸੇ ਨੇ ਲਾਈ ਹੈ।